ਅ, ਭਾਜੀ, ਤੁਸੀਂ ਕੱਲ ਇੱਥੇ ਸੀਗੇ ਜਦੋਂ ਗੋਲੀਆਂ ਚੱਲੀਆਂ ਸਾਹਮਣੇ?
इधर ही था भाजी।
ਫਿਰ ਅ, ਕੀ ਕੀ ਸੀਗਾ, ਮਾੜਾ ਦੱਸੋਗੇ?
अरे, गोली चलता था तो लगता है कि पटाखा उटाखा बजता है। बाद को उधर से पब्लिक भागने लगा तो मैं भी उधर भाग के गया भाजी।
ਕਹਿੰਦੇ ਪੂਰਾ ਅੱਡਾ ਖਾਲੀ ਹੋ ਗਿਆ, ਇਦਾਂ ਲੋਕੀ ਨੱਠ ਗਏ।
और इधर से तो नट के इधर उधर सारे भागता था।
ਹੂੰ।
भाजी।
ਸਹੀ ਹੈ, ਪਰ ਕਿੰਨਾ ਗਲਤ ਆ ਵੀ ਇਹ ਇਹ ਅੱਡਾ ਇੰਨਾ ਭਰਿਆ ਹੋਇਆ, ਉਹ ਮੁਕੰਦਪੁਰੋਂ ਆਉਣ ਡੇ ਆ ਰੋਡ ਤੇ ਕਿਸੇ ਦੇ ਤੁਹਾਡੇ ਲੱਗ ਜਾਵੇ ਜਾਂ ਕਿਸੇ ਹੋਰ ਦੇ ਦਾ ਆਸੇ-ਪਾਸੇ ਲੱਗ ਜਾਵੇ।
ये तो ये तो गल हैगा भाजी, किसी को लग जाऊंगा।
ਕਿੰਨਾ ਔਖਾ ਹੈ।
औखा तो हैगा भाजी, बहुत औखा है यार।
ਉਸ ਤੋਂ ਬਾਅਦ ਪੁਲਿਸ ਪਾਰਟੀ ਕਿੰਨੇ ਦੇਰ ਰਹੀ ਇੱਥੇ?
पुलिस आया दस पंद्रह मिनट के बाद इधर से।
ਦਸ ਪੰਦਰਾਂ ਮਿੰਟ ਬਾਅਦ ਆਇਆ?
दस मिनट पाँच मिनट इधर ही आया।
ਅੱਛਾ।
भाजी।
ਸਹੀ ਹੈ। ਇਹ ਕੋਸ਼ਿਸ਼ ਹੈ ਵੀ ਤੁਹਾਨੂੰ ਰਿਪੋਰਟ ਗਰਾਊਂਡ ਦਿਖਾਈ ਜਾਵੇ ਵੀ ਕਿੱਦਾਂ ਤੇ ਕੀ ਹੋਇਆ ਤੇ ਕਿਸ ਤਰੀਕੇ ਨਾਲ ਹੋਇਆ। ਹਾਲਾਂਕਿ ਉਹ ਤੁਸੀਂ ਦੇਖੋ ਵੀ ਸਾਹਮਣਾ ਜਿਹੜਾ ਮੁਕੰਦਪੁਰ ਵਾਲਾ ਰੋਡ ਹੈ, ਉਹ ਕਿੰਨਾ ਪੈਕ ਜਾਮ ਆ, ਔਰ ਜਦੋਂ ਲੋਕੀ ਉੱਥੋਂ ਨਿਕਲਦੇ ਆ ਤੇ ਕਿੰਨਾ ਰਸ਼ ਹੋ ਜਾਂਦਾ ਤੇ ਕਿੱਦਾਂ ਲੋਕਾਂ ਦੀ ਜਾਨ ਤੇ ਬਣੀ ਹੋਊਗੀ ਵੀ ਵੀ ਕਿੰਨੇ ਥੋੜੇ ਸਮੇਂ ਦੇ ਵਿੱਚ ਉਹ ਨੱਠੇ ਹੋਣਗੇ, ਕਿੰਨੇ ਥੋੜੇ ਸਮੇਂ ਦੇ ਵਿੱਚ ਉਹ ਆਏ ਹੋਣਗੇ। ਮਤਲਬ ਇਹ ਸਾਰਾ ਕੁਝ ਜਿਹੜਾ ਆ ਕਿੱਡਾ ਨੁਕਸਾਨ ਕਰ ਸਕਦਾ ਆ ਆਮ ਲੋਕਾਂ ਦਾ। ਇਹ ਕਹਿਣਾ ਸੌਖਾ ਵੀ ਹੁਣ ਇੱਥੇ ਜੋ ਹੋਇਆ ਜਾਂ ਕਿੱਦਾਂ ਹੋਇਆ, ਕਿਵੇਂ ਹੋਇਆ। ਅਹ ਕੋਸ਼ਿਸ਼ ਹੈ ਵੀ ਜਿੰਨੇ ਵੀ ਚਸ਼ਮਦੀਦ ਅਸੀਂ ਜਿਨ੍ਹਾਂ ਨਾਲ ਗੱਲ ਕਰ ਸਕੀਏ, ਉਹ ਗੱਲ ਕਰਦੇ ਰਹੀਏ, ਪਰ ਅੱਗੇ ਇੱਧਰ ਵੀ ਜਾਂਦੇ ਆ, ਫਿਰ ਉਸ ਤੋਂ ਬਾਅਦ ਤੁਹਾਨੂੰ ਪਰਲੀ ਸਾਈਡ ਤੇ ਵੀ ਅਸੀਂ ਲੈ ਕੇ ਜਾਵਾਂਗੇ। आप यहाँ पे थे कल जब फायर हुआ?
जिस टाइम तो हुआ था उस टाइम नहीं थे हम लोग।
पता लगा क्या हुआ?
पता तो लगा कि इधर मतलब गोली चली है।
ਸਿੰਘ ਸਾਹਿਬ, ਤੁਸੀਂ ਇੱਥੇ ਸੀਗੇ?
ਨਹੀਂ, ਮੈਂ ਘਰੇ ਗਿਆ ਸੀ ਉਦੋਂ।
ਘਰੇ ਗਿਆ।
ਹਾਂਜੀ।
ਪਰ ਕਿੰਨਾ ਮਾੜਾ ਵੀ ਤੁਸੀਂ ਇੱਥੇ ਅੱਡਿਆਂ ਤੇ ਦੁਕਾਨਾਂ ਲਾਉਂਦੇ ਆ ਤੇ ਕੋਈ ਮਤਲਬ ਸ਼ਰੇਆਮ ਹੀ ਗੋਲੀਆਂ ਚਲਾਈ ਜਾਂਦਾ।
ਹਾਂ, ਮਿਸਿਸ ਜੀ ਮੇਰੀ ਦੱਸਦੀ ਸੀ ਕਿ ਵੀ ਇੱਥੇ ਮਤਲਬ ਯਕਦਮ ਉੱਧਰੋਂ ਗੱਡੀ ਆਈ, ਫਾਇਰਿੰਗ ਆ ਤੇ ਉੱਥੇ ਲੱਗੀ ਡਿਵਾਈਡਰ ਉੱਤੇ ਚੜ ਗਈ ਤੇ ਉਹਨੀ ਪਿੱਛੇ ਆ ਕੇ ਗੱਡੀਆਂ ਮੈਂ ਗੋਲੀ ਗੋਲੀਆਂ ਵੱਜਦੀਆਂ ਨਜ਼ਰ ਆਈਆਂ।
ਹਾਂ।
ਬੰਦੇ ਦਾ ਨਹੀਂ ਪਤਾ ਲੱਗਾ ਮਤਲਬ ਕੌਣ ਸੀ ਕੌਣ ਨਹੀਂ ਸੀਗੇ।
ਤੇ ਬੰਦੇ ਦਾ ਨਹੀਂ ਪਤਾ?
ਗੋਲੀਆਂ ਤਾਂ ਐਦਾਂ ਚੱਲੀਆਂ, ਦੜ ਦੜ ਕਹਿੰਦੇ ਚੱਲੀਆਂ। ਮਿਸਿਸ ਜੀ ਮੇਰੀ ਦੱਸਦੀ, ਮੈਨੂੰ ਫੋਨ ਕੀਤਾ ਜੀ ਵੀ ਆ ਜਾਓ ਛੇਤੀ ਵੀ ਇੱਥੇ ਗੋਲੀਆਂ ਚੱਲਦੀਆਂ।
ਡਰ ਤੇ ਲੱਗਦਾ ਨਾ ਕਿ ਤੁਸੀਂ ਅਹ,
ਹਾਂਜੀ, ਮੈਂ ਘਰੇ ਸੀਗਾ ਨਾ ਗਿਆ, ਮੈਂ ਗਿਆ ਹੀ ਸੀਗਾ ਜੇ ਦਸ ਕੁ ਮਿੰਟ ਹੋਏ ਸੀਗਾ ਇਹਨੂੰ।
ਡਰਨ ਤਾਂ ਗੱਲ ਹੀ ਹੈਗਾ ਉਹਦਾ।
ਹਾਂ, ਕਹਿੰਦੇ ਬ- ਸਾ- ਸਾ- ਸਾਰਾ ਅੱਡਾ ਖਾਲੀ ਹੋ ਗਿਆ ਸੀਗਾ, ਨੱਠ ਗਏ ਲੋਕੀ।
ਆਹੋ ਆਹੋ, ਸਾਰੇ ਭੱਜਣ ਲੱਗੇ ਸੀ, ਮਤਲਬ ਗੋਲੀਆਂ ਜਦੋਂ ਚੱਲੀ ਭੱਜਣ ਲੱਗਾ ਸਾਰੇ।
ਹਾਂਜੀ ਜੀ, ਇੱਥੇ ਬਹੁਤ ਬਹੁਤ ਦੂਜਾ ਹੋਇਆ ਸੀ, ਰਸ਼ ਬਹੁਤ ਸੀ ਤੇ ਬੰਨੀ ਭੀੜ ਹੋਈ ਸੀ ਨਾ, ਗੱਲ ਛੱਡ ਦਿਓ। ਹਾਂਜੀ, ਵੀ ਚੱਕ ਕੇ ਐਂਬੂਲੈਂਸ ਵਿੱਚ ਉਹਨਾਂ ਵਿਚਾਰਿਆਂ ਨੂੰ ਲੈ ਕੇ ਆਏ ਤੇ ਪਬਲਿਕ ਨੇ ਵਧੀਆ ਮਦਦ ਕੀਤੀ।
ਡਰ ਨਹੀਂ ਲੱਗਦਾ ਵੀ ਤੁਸੀਂ ਅੱਡੇ ਤੇ ਖੜੇ ਆ ਮੈਂ ਕੱਲ ਨੂੰ?
ਹੁਣ ਲੱਗਦਾ ਸਰ ਜੀ, ਹੁਣ ਕੀ ਕਰਨਾ, ਬਿਜ਼ਨਸ ਤਾਂ ਕਰਨਾ ਹੀ ਪੈਣਾ ਮਾੜਾ ਮਾੜਾ ਖਾਣ ਲਈ ਤਾਂ ਰੋਟੀ ਤਾਂ। ਹਾਂ, ਕਿਸੇ ਨੂੰ ਕਿ ਅੱਜ ਦਾ ਪਤਾ ਭਰੋਸਾ ਥੋੜਾ, ਕੱਲ੍ਹ ਕੀ ਹੋ ਜਾਣਾ, ਕੱਲ੍ਹ ਨੂੰ ਕੀ ਨਹੀਂ ਹੋਣਾ, ਕਿਸੇ ਨੂੰ ਕੀ ਪਤਾ ਦਾ ਜੀ। ਹਾਂਜੀ।
ਜਦੋਂ ਤੁਹਾਨੂੰ ਇੰ- ਇੰਨਾ ਇੰਨਾ ਯਕੀਨ ਹੋ ਜਾਵੇ ਵੀ ਕੱਲ ਦਾ ਭਰੋਸਾ ਨਹੀਂ, ਵੀ ਹੁਣ ਡਰ ਕੇ ਕੀ ਬਣੂਗਾ, ਤਾਂ ਤੁਸੀਂ ਅੰਦਾਜ਼ਾ ਲਾਓ ਫਿਰ ਸਰਕਾਰ ਦੇ ਕੋਲੋਂ ਜਾਂ ਫਿਰ ਇਹ ਕਹਿ ਲਓ ਕਿ ਪੰ- ਜਿਹੜਾ ਐਡਮਿਨਿਸਟ੍ਰੇਟਿਵ ਇੱਥੇ ਆ ਉਹਦੇ ਕੋਲੋਂ ਲੋਕਾਂ ਦੀਆਂ ਜਿਹੜੀਆਂ ਉਮੀਦਾਂ ਨੇ ਉਹ ਕਿੱਥੇ ਜਾ ਕੇ ਖੜ ਜਾਂਦੀਆਂ।